ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Radio Punjab Today, ਮੈਂ ਤਰਨਪ੍ਰੀਤ। ਅੱਜ ਅਸੀਂ ਪਹੁੰਚੇ ਹਾਂ ਕਿਸਾਨ ਮੇਲੇ ਤੇ, ਜਿਹੜਾ ਕਿ ਸ਼ਹਿਰ ਬਠਿੰਡਾ ਦੇ ਵਿੱਚ ਲੱਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਬਹੁਤ ਭਾਰੀ ਇਕੱਠ ਹੈ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ। ਵੱਖ-ਵੱਖ ਪਿੰਡਾਂ ਤੋਂ ਤੇ ਹੋਰ ਵੀ ਅ, ਨਾਲ ਲੱਗਦੇ ਜ਼ਿਲ੍ਹਿਆਂ ਤੋਂ ਜਿਹੜੇ ਕਿਸਾਨ ਪਹੁੰਚੇ ਨੇ ਸ਼ਹਿਰ ਬਠਿੰਡਾ ਦੇ ਵਿੱਚ ਕਿਸਾਨ ਮੇਲੇ ਤੇ। ਦੇਖ ਸਕਦੇ ਹੋ ਤੁਸੀਂ ਸਟਾਲਾਂ ਲੱਗੀਆਂ ਹੋਈਆਂ ਹੈ ਅੱਡੋ ਅੱਡ ਬੀਜਾਂ ਦੀਆਂ, ਤੇ ਇਸ ਵਕਤ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸ਼ਹਿਰ ਬਠਿੰਡੇ ਤੋਂ ਕਿਸਾਨ ਮੇਲੇ ਤੋਂ, ਤੇ ਆਪਾਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਸਾਨਾਂ ਦਾ ਕਿਹੋ ਜਿਹਾ ਰੁਝਾਨ ਹੈ, ਕੀ ਕੀ ਨਵੀਆਂ ਚੀਜ਼ਾਂ ਜਿਹੜੀਆਂ ਕਿਸਾਨ ਇੱਥੇ ਲੈ ਕੇ ਆਏ ਨੇ। ਸੋ ਅ, ਸਾਡੇ ਨਾਲ ਕਿਸਾਨ ਮੌਜੂਦ ਨੇ, ਉਹਨਾਂ ਨੇ ਸਟਾਲ ਲਾਈ ਹੈ ਰੰਗੀਨ ਕਣਕ ਦੀ ਖਾਸ ਸੇਲ। ਤੇ ਇੱਕ ਵਾਰੀ ਤੁਹਾਨੂੰ ਕਣਕ ਦਿਖਾ ਦਈਏ, ਕਣਕ ਜਿਹੜੀ ਹੈ ਕਾਲੀ ਹੈ, ਦੂਜੀ ਕਣਕ ਨਾਲੋਂ ਰੰਗ ਦਾ ਬਹੁਤ ਜ਼ਿਆਦਾ ਫਰਕ ਆ। ਆਪਣੇ ਨਾਲ ਸਟਾਲ ਦੇ ਜਿਹੜੇ ਮਾਲਕ ਕਹਿ ਲਓ ਜਾਂ ਕਿਸਾਨ ਕਹਿ ਲਓ, ਉਹ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅ, ਕਿਹੜਾ ਪਿੰਡ ਹੈ ਜੀ?
ਕੋਟਸਮੀਰ ਜੀ।
ਤੇ ਇਹ ਕਣਕ ਦਾ ਰੰਗ ਦੇਖੀਏ ਤਾਂ ਕਾਲਾ ਹੈ, ਤੇ ਇਹਦੀ ਕੀ ਵਿਸ਼ੇਸ਼ਤਾ ਹੈ? ਤੁਸੀਂ ਲਾਇਆ ਰੰਗੀਨ ਅ, ਕਣਕ ਦੀ ਖਾਸ ਸੇਲ।
ਹਾਂ, ਰੰਗੀਨ ਰੰਗੀਨ ਖਾਸ ਸੇਲ। ਰੰਗੀਨ ਵਿਸ਼ੇਸ਼ਤਾਵਾਂ ਇਹਦੀਆਂ ਬਹੁਤ ਹੈਗੀਆਂ, ਕਿਉਂਕਿ ਐਂਟੀਆਕਸੀਡੈਂਟ ਇਹਦੇ ਵਿੱਚ ਬਹੁਤ ਜ਼ਿਆਦਾ ਹੈਗੇ ਆ, ਆਇਰਨ, ਜ਼ਿੰਕ, ਫਾਈਬਰ ਨਾਲ ਪੌਸ਼ਟਿਕ ਪੂਰੀ ਆਹਾਰ ਜਿਹੜਾ ਹੈਗਾ ਬਹੁਤ ਵਧੀਆ ਇਹਦਾ। ਰੋਟੀ ਬਹੁਤ ਮਿੱਠੀ ਬਣਦੀ ਹੈ, ਬ੍ਰੈਡ ਬਿਸਕਟ ਬਹੁਤ ਸਵਾਦ ਬਣਦੇ ਆ। ਫਾਈਵ ਸਟਾਰ ਹੋਟਲਾਂ ਦੇ ਵਿੱਚ ਇਹ ਯੂਜ਼ ਹੋਣ ਵਾਲਾ ਪ੍ਰੋਡਕਟ ਹੈ।
ਇਹ ਤੁਸੀਂ ਖੁਦ ਆਪਣੇ ਖੇਤਾਂ 'ਚ ਇੱਥੇ ਤਿਆਰ ਕਰਦੇ ਹੋ?
ਹਾਂ, ਆਪਦੇ ਖੇਤ ਚ ਲਾਈ ਹੈ। ਆਰਗੈਨਿਕ, ਆਰਗੈਨਿਕ ਹੈ, ਬਿਨਾਂ ਰੇਹ ਸਪਰੇ ਤੋਂ ਬੀਜੀ ਹੈ।
ਆਰਗੈਨਿਕ ਹੈ ਜਮਾ ਬਿਨਾਂ ਰੇ?
ਕੱਲਾ ਪਾਣੀ ਲਾਇਆ, ਹੋਰ ਅਸੀਂ ਕੁਛ ਨਹੀਂ ਲਾਇਆ ਇਹਨੂੰ।
ਅੱਛਾ, ਤੇ ਇਹਦਾ ਰੰਗ ਅ, ਸ਼ੁਰੂ 'ਚ ਹੀ ਐਰ ਜਦੋਂ ਕੱਢਦੇ ਆਪਾਂ ਕਣਕ ਉਦੋਂ ਹੀ ਐਰ ਜਿਹਾ ਹੁੰਦਾ ਕਿ ਹੌਲੀ ਹੌਲੀ ਦਿਨ ਬ ਦਿਨ ਫਰਕ ਪੈਂਦਾ?
ਜਦੋਂ ਬੱਲੀਆਂ ਬਣਦੀਆਂ ਉਦੋਂ ਹੀ ਕਾਲੀਆਂ ਹੁੰਦੀਆਂ, ਜਦੋਂ ਨਿਕਲਦੀ ਹੋਵੇ ਵੀ ਤੁਹਾਡੇ ਸਾਹਮਣੇ ਹੀ ਹੈ।
ਅਹ ਹੁਣ ਵੀ ਆਪਾਂ ਦੇਖ ਸਕਦੇ ਹਾਂ ਰੰਗ ਕਿੰਨਾ ਕਾਲਾ, ਤੁਸੀਂ ਰੰਗੀਨ ਕਣਕ ਦੀ ਸਟਾਲ ਲਾਈ ਹੈ।
ਹਾਂ, ਰੰਗ ਕਾਲਾ ਹੈ ਹਾਂਜੀ। ਹਾਂ, ਰੰਗੀਨ ਕਣਕ।
ਤੇ ਹੋਰ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ ਆਪਣੇ ਜਿਹੜੇ ਅ, ਖੇ-
ਅਪੀਲ ਇਹੀ ਕਰਨਾ ਚਾਹੂੰਗਾ ਵੀ ਜਿਹੜੀ ਆਰਗੈਨਿਕ ਖੇਤੀ ਦਾ ਦੁਬਾਰਾ ਯੁੱਗ ਆ ਰਿਹਾ ਦੁਬਾਰਾ। ਪਹਿਲਾਂ ਆਪਾਂ ਰੇਹ ਸਪਰੇ ਤੋਂ ਬਿਨਾਂ ਕਣਕਾਂ ਦੀਆਂ ਸੀਗੀਆਂ, ਬਹੁਤ ਪੌਸ਼ਟਿਕ ਸੀਗੀ। ਉਹ ਰੇਹਾਂ ਸਪਰੇਆਂ ਪਾ ਪਾ ਕੇ ਆਪਾਂ ਜਿਹੜੀ ਧਰਤੀ ਹੈਗੀ ਉਹ ਸਾਰੀ ਕਰ ਰੱਖੀ ਹੈ। ਰੇ ਜਿਹੜੀ ਕਣਕ ਹੈਗੀ ਉਹ ਕਿੰਨੀ ਖਰਾਬ ਹੈਗੀ ਹੈ। ਇਹ ਵਾਲੀ ਅਸੀਂ ਤਿਆਰ ਕੀਤੀ ਹੈ ਆਰਗੈਨਿਕ, ਵੀ ਇਹਨੂੰ ਵੱਧ ਤੋਂ ਵੱਧ ਬੀਜੋ ਤੇ ਖਾਣ ਲਈ ਵਰਤੋ।
ਤੇ ਅ, ਤੁਹਾਨੂੰ ਇੱਕ ਗੱਲ, ਅ, ਲੋਕਾਂ ਦਾ ਰਿਸਪੌਂਸ, ਕਿਸਾਨਾਂ ਦਾ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਹੈ?
ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ, ਹਰ ਕੋਈ ਦੇਖਣ ਆ ਰਿਹਾ, ਪੂਰੇ ਸਾਨੂੰ ਪੁੱਛ ਰਿਹਾ।
ਤੇ ਇੱਕ ਹੋਰ ਆਪਾਂ ਗੱਲ ਕਰ ਲਈਏ ਵੀ ਕਿਸਾਨ ਕਹਿ ਦਿੰਦੇ ਆ ਬਿਨਾਂ ਰੇਹ ਸਪਰੇਅ ਤੋਂ ਝਾੜ ਘਟ ਜਾਂਦਾ ਹੈ, ਨੁਕਸਾਨ ਹੋ ਜਾਂਦਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਡੀ ਅਸੀਂ ਬਿਨਾਂ ਰੇਹ ਸਪਰੇ ਤੋਂ ਬੀਜੀ ਹੈ, ਅਠਾਈ ਅਠਾਈ ਮਣ ਕਿੱਲੇ ਦੀ ਨਿਕਲੀ ਹੈ।
ਕਿੰਨਾ ਕੁ ਫਰਕ ਹੈ?
ਬਿਨਾਂ ਰੇਹ ਰੇਹ ਸਪਰੇ ਤੋਂ ਇੰਨੀ ਜਿਹੜੀ ਹੈਗੀ ਕਾਫੀ ਹੈ।
ਧੰਨਵਾਦ।
ਹਰਮਨਪ੍ਰੀਤ ਸਿੰਘ ਜੀ, ਜੰਡਿਆਲਾ ਗੁਰੂ ਅੰਮ੍ਰਿਤਸਰ, ਸਿੰਘ ਐਗਰੋ ਨਰਸਰੀ ਜੀ।
ਤੁਸੀਂ ਅੱਜ ਬਠਿੰਡੇ ਕਿਸਾਨ ਮੇਲੇ ਤੇ ਆਏ ਹੋ, ਕੀ ਕੀ ਆਈਟਮਾਂ ਤੁਹਾਡੇ ਕੋਲੇ, ਕਾਹਦੇ ਕਾਹਦੇ ਬੀਜ ਨੇ?
ਵੀਰ ਜੀ, ਸਾਡੇ ਕੋਲ ਤਕਰੀਬਨ ਸਾਰੀ ਰੇਂਜ ਹੁੰਦੀ ਆ ਫਰੂਟ ਪਲਾਂਟਸ ਦੀ, ਤੇ ਦੂਜਾ ਸਟਾਲ ਸਾਡਾ ਉਧਰ ਲੱਗਾ ਵਾ। ਇੱਥੇ ਅਸੀਂ ਸਟ੍ਰਾਬੇਰੀ ਵੇਚ ਰਹੇ ਹਾਂ ਜੀ, ਟਿਸ਼ੂ ਕਲਚਰ ਵਾਲੀ।
ਸਟ੍ਰਾਬੇਰੀ ਦਾ ਪੰਜਾਬ 'ਚ ਕਿਹੋ ਜਿਹਾ?
ਬਹੁਤ ਵਧੀਆ ਹੋ ਰਹੀ ਆ ਜੀ, ਅੱਜ ਨਹੀਂ ਬੜੇ ਸਮੇਂ ਤੋਂ ਬਹੁਤ ਵਧੀਆ ਕਿਸਾਨ ਖੇਤੀ ਕਰ ਰਹੇ ਨੇ ਜੀ।
ਅਹ ਇਹਦਾ ਕੀ ਸੀਜ਼ਨ ਰਹਿੰਦਾ, ਕਦੋਂ ਤੋਂ ਲੱਗਦੀ?
ਇਹ ਆ ਜਿੱਦਾਂ ਸਤੰਬਰ ਅਕਤੂਬਰ ਚ ਗਰੋਇੰਗ ਹੁੰਦੀ ਆ ਜੀ ਇਹਦੀ, ਫਿਰ ਦਸੰਬਰ ਜਨਵਰੀ ਤੋਂ ਫਰੂਟਿੰਗ ਸ਼ੁਰੂ ਹੋ ਜਾਂਦੀ ਆ, ਮਾਰਚ ਅਪ੍ਰੈਲ ਤੱਕ ਚੱਲਦੀ ਰਹਿੰਦੀ।
ਅਹ, ਅਹ, ਸਰਦੀਆਂ ਦਾ?
ਸਰ- ਸਰਦੀਆਂ ਦੀ।
ਤੇ ਡਰੈਗਨ ਫਰੂਟ ਵੀ ਤੁਸੀਂ ਰੱਖਦੇ ਹੋ?
ਹਾਂਜੀ, ਡਰੈਗਨ ਵੀ, ਆਲਮੋਸਟ ਸਾਰੇ ਫਰੂਟ ਹੁੰਦੇ ਆ ਜੀ ਆਪਣੇ ਕੋਲ।
ਤੇ ਡਰੈਗਨ ਫਰੂਟ ਦਾ ਕੀ ਅਹ, ਕਦੋਂ ਤੋਂ ਲੱਗਦਾ ਹੈ?
ਡਰੈਗਨ ਫਰੂਟ ਲੱਗਦਾ ਜਨਵਰੀ, ਦਸੰਬਰ ਜਨਵਰੀ ਚ ਥੋੜਾ ਜਿਹਾ ਅਵੋਇਡ ਕਰੀਦਾ, ਉਧਰੋਂ ਜੁਲਾਈ ਚ, ਬਾਕੀ ਸਾਰਾ ਸੀਜ਼ਨ ਲੱਗਦਾ ਰਹਿੰਦਾ ਜੀ। ਡੇਢ ਕੁ ਸਾਲ, ਦੋ ਸਾਲ ਦੇ ਵਿੱਚ ਫਰੂਟਿੰਗ ਆ ਜਾਂਦੀ ਹੈ ਜੀ।
ਤੇ ਤੁਹਾਡੀ ਨਰਸਰੀ ਹੈ ਕਿੱਥੇ ਹੈ ਜੀ?
ਜੰਡਿਆਲਾ ਗੁਰੂ, ਅੰਮ੍ਰਿਤਸਰ।
ਤੇ ਤੁਸੀਂ ਇੰਨੀ ਵਾਰ ਬਠਿੰਡੇ ਆਏ ਹੋ ਆਪਦਾ ਸਟਾਕ ਲੈ ਕੇ, ਕਿਹੋ ਜਿਹਾ ਰਿਸਪੌਂਸ ਮਿਲਦਾ ਪਿਆ?
ਬਹੁਤ ਵਧੀਆ ਜੀ, ਹਰ ਵਾਰੀ ਆਈਦਾ ਜੀ, ਸਾਰੇ ਮੇਲਿਆਂ ਤੋਂ ਵਧੀਆ ਰਿਸਪੌਂਸ ਮਿਲਦਾ ਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਵੇਖੋ ਜੀ, ਵੱਧ ਤੋਂ ਵੱਧ ਬਾਗਾਂ ਦੇ ਵਿੱਚ ਆਓ, ਵਾਤਾਵਰਨ ਨੂੰ ਬਾਗਾਂ ਨੇ ਬਚਾਉਣਾ ਜੀ।
ਜਿਹੜੇ ਕਿਸਾਨ ਲਗਾਤਾਰ ਝੋਨੇ ਵੱਲ ਜਾਂਦੇ ਪਏ ਆ, ਅ, ਪਾਣੀ ਦੀ ਵੀ ਕਟੌਤੀ ਹੋ ਰਹੀ ਹੈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੇਖੋ ਜੀ, ਪੰਜ ਫੁੱਟ ਵਾਲਾ ਅੱਜ ਤੋਂ ਤੀਹ ਸਾਲ ਪਹਿਲੋਂ ਪੰਜ ਫੁੱਟ ਤੇ ਸੀ ਸਾਡਾ, ਅੱਜ ਪੰਜ ਸੌ ਸੱਤ ਸੌ ਤੇ ਹੋ ਗਿਆ, ਉਹ ਪੰਜ ਹਜ਼ਾਰ ਤੇ ਵੀ ਪਹੁੰਚੂਗਾ, ਖਤਮ ਵੀ ਹੋਊਗਾ। ਠੀਕ ਹੈ ਜੀ। ਜਿਹੜੇ ਰੇਤ ਤੇਲ ਵਾਲੇ ਦੇਸ਼ ਹੀ, ਦੁਬਈ ਵਗੈਰਾ ਗੱਲ ਕਰੀਏ ਜਾਂ ਰਾਜਸਥਾਨ ਗੱਲ ਕਰੀਏ, ਉੱਥੇ ਬਾਗ ਲੱਗ ਕੇ ਉਹਨਾਂ ਨੇ ਆਪਣੀ ਉਹ ਦੁੱਧ ਘਿਓ ਤੇ ਆ ਗਏ ਆ, ਅਸੀਂ ਰੇਤ ਵੱਲ ਵੱਧਦੇ ਜਾ ਰਹੇ ਹਾਂ।
ਕੀ ਨਾਮ ਹੈ ਜੀ ਆਪਣਾ?
ਡੀਸੀ ਸਿੰਘ ਬਈ।
ਅ, ਕਿਹੜਾ?
ਪਿੰਡ ਕੁਲਰੀਆਂ, ਜ਼ਿਲ੍ਹਾ ਮਾਨਸਾ।
ਤੇ ਅੱਜ ਤੁਸੀਂ ਇੱਥੇ ਕਿਸਾਨ ਮੇਲੇ ਤੇ ਬਠਿੰਡੇ ਆਏ ਹੋ, ਕੀ ਲੈ ਕੇ ਆਏ ਹੋ ਕੋਈ?
ਅਸੀਂ ਵੀਰੇ ਅੱਜ ਗੰਡੇ ਦਾ ਕੰਨ ਲੈ ਕੇ ਆਏ ਸੀ, ਲਾਲ ਪਿਆਜ਼ ਦਾ। ਅਸੀਂ ਆਪ ਤਿਆਰ ਕਰਦੇ ਹਾਂ, ਸਾਡੀ ਆਪਦੀ ਨਰਸਰੀ ਆ ਪਿੰਡ ਕੁਲਰੀਏ, ਜ਼ਿਲ੍ਹਾ ਮ- ਮਾਨਸਾ ਦੇ ਵਿੱਚ।
ਅੱਛਾ, ਤੇ ਅੱਜ ਤੁਸੀਂ ਬਠਿੰਡੇ ਆਏ ਹੋ ਚੱਲ ਕੇ ਮਾਨਸਾ ਤੋਂ, ਇੱਥੋਂ ਦੇ ਕਿਸਾਨਾਂ ਦਾ ਕਿਹੋ ਜਿਹਾ ਰਿਸਪੌਂਸ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ, ਲੋਕ ਰਵਾਇਤੀ ਖੇਤੀ ਵੱਲ ਮੁੜ ਰਹੇ ਆ ਤੇ ਵਧੀਆ ਨੌਲੇਜ ਲੈ ਕੇ ਵਧੀਆ ਖੇਤੀ ਤਿਆਰੀ ਤਿਆਰ ਕਰ ਰਹੇ ਆ।
ਤੇ ਤੁਹਾਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਵੀ ਅਹ, ਅਹ, ਵੱਖਰੀ ਵੱਖਰੀ ਖੇਤੀ ਕਰਨੀ ਚਾਹੀਦੀ ਹੈ ਜਾਂ ਦੋ ਕ- ਫਸਲਾਂ ਤੇ ਚੱਲਣਾ ਚਾਹੀਦਾ ਕੀ?
ਨਹੀਂ, ਲੋਕਾਂ ਨੂੰ ਜਿਵੇਂ ਚੱਲਦਾ ਜੀ, ਮਤਲਬ ਰਵਾਇਤੀ ਖੇਤੀ ਕਰਨੀ ਚਾਹੀਦੀ। ਜਿਵੇਂ ਆਪਾਂ ਨੂੰ ਪਹਿਲਾਂ ਨਰਮਾ ਬੀਜਦੇ ਸੀ, ਕਪਾਹ ਬੀਜਦੇ ਸੀ, ਛੋਲੇ ਬੀਜਦੇ ਸੀ, ਆਪਾਂ ਇੱਕੋ ਚੀਜ਼ ਦੇ ਮਗਰ ਪੈ ਗਏ, ਜੀਰੀ। ਜੀਰੀ ਜੀਰੀ ਦੇ ਨਾਲ ਪਾਣੀ ਦੀ ਬਹੁਤ ਵੇਸਟ ਹੋ ਰਹੀ ਹੈ ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰੂੰਗਾ ਕਿ ਰਵਾਇਤੀ ਖੇਤੀ ਵੱਲ ਆਓ ਤੇ ਆਪਣਾ ਆਮਦਨ ਨੂੰ ਵਧਾਓ।
ਹਾਂ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਲੇਲੇ ਵਾਲਾ।
ਤੇ ਅੱਜ ਕਿਸਾਨ ਮੇਲੇ ਤੇ ਆਏ ਹੋ, ਕਿਵੇਂ
ਹਾਂ ਵੀਰੇ, ਨਾਲ ਤਾਂ ਬ੍ਰੈਡ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਕੀ ਚੀਜ਼ ਹੈ, ਕੋਈ ਨਵੀਂ ਹੈ।
ਕਿਵੇਂ ਦਾ ਐਕਸਪੀਰੀਅੰਸ ਰਿਹਾ?
ਮੇਲਾ ਬਹੁਤ ਸੋਹਣਾ ਰਿਹਾ।
ਕੀ ਕੁਛ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ?
ਨਵੀਆਂ ਤਾਂ ਵੈਸੇ ਕੋਈ ਆ ਬੀਆਵਾਂ ਬਾਰੇ, ਹੋਰ ਕਣਕ ਦਾ ਵੀ ਵਧੀਆ ਆਇਆ ਨਵਾਂ ਸਰੋਂ ਸਰੋਂ ਦਾ।
ਤੇ ਤੁਹਾਡੇ ਕੋਲੇ ਕੀ ਆਪ ਜੀ ਤੁਸੀਂ ਵੀ ਕੋਈ ਚੀਜ਼?
ਸਾਡੇ ਕੋਲ ਤਾਂ ਜੀ ਮੇਰਾ ਨਰਸਰੀ ਦਾ ਕੰਮ ਆ ਆਪਦਾ ਪਿਆਜ਼ ਦੀ ਦਾ।
ਕਿਹੜੀ ਜਗ੍ਹਾ?
ਲੇਲੇ ਵਾਲਾ ਜੀ।
ਤੇ ਕੀ ਕੁਛ ਹੁੰਦਾ ਆਪਣੇ ਕੋਲ?
ਮੇਰੇ ਕੋਲ ਇਹ ਟਮਾਟਰਾਂ ਦੀ ਫੱਕ, ਮਿਰਚ, ਬੈਂਗਣੀ, ਪਿਆਜ਼ ਤੇ ਜ਼ਿਆਦਾ ਕੰਮ ਹੈ ਸਾਡਾ।
ਤੇ ਤੁਸੀਂ ਆਪਣੀ ਸਟਾਲ ਲਾਈ ਅੱਜ?
ਨਹੀਂ ਜੀ, ਮੈਂ ਲਾਈ ਨਹੀਂ ਸਟਾਲ, ਮੇਰੇ ਕੋਲ ਤਾਂ ਆਪਦਾ ਅਮ, ਪੂਰੇ ਨਹੀਂ ਆਉਂਦਾ ਬੀ ਪੂਰਾ।
ਤੇ ਹੋਰ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੀ ਵਧੀਆ ਭਾਈ ਕਮਾਈ ਤਾਂ ਕੋਈ ਇਹੀ ਨਹੀਂ।
ਅਹ ਕਮਾਈ ਵਧੀਆ ਹੁੰਦੀ ਹੈ?
ਹਾਂਜੀ ਹਾਂਜੀ, ਵਧੀਆ ਵਧੀਆ ਵਧੀਆ।
ਕੰਮ ਇਸ ਕੰਮ 'ਚ ਫਾਇਦਾ ਹੈ?
ਹਾਂਜੀ ਹਾਂਜੀ ਭਾਈ।